ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਪਰਿਵਾਰਾਂ ਤੋਂ ਅੱਜ ਰਿਸ਼ਤੇ ਲੈ ਕੇ ਆਏ ਹਾਂ ਜੀ। 26 ਤਰੀਕ ਚੌਥਾ ਮਹੀਨਾ 2025 ਦੇ ਨਵੇਂ ਰਿਸ਼ਤੇ ਨੋਟ ਕਰੋ। ਰਿਸ਼ਤਿਆਂ ਦੀ ਐਡ ਕੁੜੀਆਂ ਦੀ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਤੁਸੀਂ ਵੀ ਆਪਣੇ ਲੜਕੀ ਦੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋਗੇ। ਰਿਸ਼ਤਾ ਹੈ 623 ਨੰਬਰ, ਜ਼ਿਲ੍ਹਾ ਹੁਸ਼ਿਆਰਪੁਰ, ਨਾਮ ਸੰਦੀਪ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ 27 ਅਗਸਤ 1997, ਹਾਈਟ 5 ਫੁੱਟ 7 ਇੰਚ, ਪੜ੍ਹਾਈ ਪਲੱਸ 2, ਨਾਨ ਮੈਡੀਕਲ, ਡੀ ਫਾਰਮੇਸੀ, New Zealand PR ਹੈ ਜੀ ਕੁੜੀ। ਭਰਾ ਇੱਕ ਆ, ਭੈਣ ਇੱਕ ਮੈਰਿਡ, ਮਾਤਾ ਪਿਤਾ ਜੀ ਆ। ਕੁੜੀ ਨਿਊਜ਼ੀਲੈਂਡ ਪੀਆਰ ਹੈ। ਰਿਸ਼ਤਾ ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ 5 ਪਲੱਸ ਹੋਵੇ। ਮੁੰਡਾ ਨਿਊਜ਼ੀਲੈਂਡ ਪੀਆਰ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਪੰਜਾਬ ਤੋਂ ਆ ਤਾਂ 10 ਕਿੱਲੇ ਜ਼ਮੀਨ ਹੋਵੇ। 100 ਕਿਲੋਮੀਟਰ ਤੱਕ ਰਿਸ਼ਤਾ ਕਰਨਾ ਜੀ। ਕੁੜੀ ਸੋਹਣੀ ਸੁਨੱਖੀ ਆ, ਮੁੰਡਾ ਸੋਹਣਾ ਸੁਨੱਖਾ ਹੋਵੇ। ਅਗਲਾ ਰਿਸ਼ਤਾ ਆਇਆ 624 ਨੰਬਰ, ਨਾਮ ਕੌਰ, ਕੁੜੀ ਅੰਮ੍ਰਿਤਧਾਰੀ ਹੈ, ਜ਼ਿਲ੍ਹਾ ਮੋਗਾ, ਜੱਟ ਸਿੱਖ ਕਾਸਟ ਹੈ, ਗੋਤ ਹੈ ਸਿੱਧੂ, ਹਾਈਟ 5'6, ਉਮਰ 30/9/1995, ਪੜ੍ਹਾਈ ਬੀਏ ਬਿਜ਼ਨਸ ਮੈਨੇਜਮੈਂਟ, ਕੈਨੇਡਾ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ। ਰਿਸ਼ਤਾ ਮੁੰਡਾ ਅੰਮ੍ਰਿਤਧਾਰੀ ਹੀ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਕੈਨੇਡਾ ਪੀਆਰ ਤੇ ਵਧੀਆ ਪਰਿਵਾਰ ਹੋਵੇ, 5 ਪਲੱਸ ਜ਼ਮੀਨ ਹੋਵੇ। ਇਹ ਸੀ ਰਿਸ਼ਤਾ 624 ਨੰਬਰ ਜੀ। ਅਗਲਾ ਰਿਸ਼ਤਾ ਆਇਆ 625, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਕੁੜੀ ਦਾ ਰਿਸ਼ਤਾ ਨੋਟ ਕਰੋ। ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਹਾਈਟ 5'10, ਉਮਰ 1997 ਦਾ ਬੌਰਨ, ਪੜ੍ਹਾਈ ਜਨਰਲ ਬਿਜ਼ਨਸ, 2 ਸਾਲ ਕੈਨੇਡਾ ਦਾ, ਕੰਮ ਕੈਨੇਡਾ ਬਰੈਂਪਟਨ 'ਚ ਹੈ ਜੀ, work administrator in a company। ਪਰਿਵਾਰ 'ਚ ਭੈਣ ਇੱਕ ਮੈਰਿਡ ਹੈ ਕੈਨੇਡਾ, ਭਰਾ ਇੱਕ ਕੈਨੇਡਾ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਜ਼ਮੀਨ 7 ਕਿੱਲਿਆਂ ਤੱਕ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਜੀ 626 ਨੰਬਰ, ਜਗਰਾਉਂ ਤੋਂ ਕੁੜੀ ਦਾ ਰਿਸ਼ਤਾ। ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ 1996, ਹਾਈਟ 5'6, ਪੜ੍ਹਾਈ ਬੀ ਫਾਰਮੇਸੀ, ਕੰਮ Canada PR, pharmacy technician in Canada। ਭੈਣ ਕੋਈ ਨਹੀਂ ਜੀ, ਭਰਾ ਇੱਕ ਅਨਮੈਰਿਡ ਹੈ। ਰਿਸ਼ਤਾ ਮੁੰਡੇ ਦਾ ਕੱਦ 6 ਫੁੱਟ ਤੱਕ ਹੋਵੇ ਜਾਂ ਫਿਰ ਮੁੰਡਾ ਇੰਡੀਆ ਤਾਂ ਪੜ੍ਹਿਆ ਲਿਖਿਆ ਹੋਵੇ, 15 ਕਿੱਲੇ ਜ਼ਮੀਨ ਹੋਵੇ, ਜੇ ਕੈਨੇਡਾ ਗਾ ਤਾਂ 10 ਕਿੱਲੇ ਜ਼ਮੀਨ ਹੋਵੇ, ਨਸ਼ੇ ਤੋਂ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ 627 ਨੰਬਰ, ਨਾਮ ਕੌਰ, ਜ਼ਿਲ੍ਹਾ ਮੋਗਾ, ਪੜ੍ਹਾਈ ਬੀਟੈਕ, ਐਮਟੈਕ, ਮਾਸਟਰ ਡਿਗਰੀ। ਭੈਣ ਇੱਕ ਮੈਰਿਡ ਆ, ਭਰਾ ਇੱਕ ਕੈਨੇਡਾ ਪੀਆਰ ਆ, ਪੀਆਰ ਲੱਗੀ ਹੈ ਜੀ ਫਾਈਲ। ਕੱਦ 5'5 ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ 1993, ਕੰਮ ਕੁੜੀ ਕੀ ਯੂਨੀਵਰਸਿਟੀ ਵਿੱਚ ਟੀਚਰ ਲੱਗੀ ਹੈ, ਚੰਗੀ ਤਨਖਾਹ ਗੀ, ਅੰਮ੍ਰਿਤਧਾਰੀ ਤੇ ਕੇਸਕੀ ਸਜਾਉਂਦੀ ਹੈ। ਰਿਸ਼ਤਾ ਮੁੰਡਾ ਜੌਬ ਤੇ ਲੱਗਿਆ ਹੋਵੇ, ਅੰਮ੍ਰਿਤਧਾਰੀ ਹੋਵੇ, 7 ਤੋਂ 8 ਕਿੱਲੇ ਜ਼ਮੀਨ ਹੋਵੇ। ਕੁੜੀ ਦੀ ਲੱਤ ਨੂੰ 2% ਪੋਲੀਓ ਆ, ਥੋੜਾ ਪੈਰ ਚੱਕਦੀ ਹੈ ਜੀ।
ਅਗਲਾ ਰਿਸ਼ਤਾ ਹੈ ਜੀ 632 ਨੰਬਰ, ਨਾਮ ਰਮਨਦੀਪ ਕੌਰ, ਜੱਟ ਸਿੱਖ, ਲੜਕੀ ਦੀ ਕਾਸਟ ਹੈ ਢਿੱਲੋਂ, ਗੋਤ ਆ, ਮੋਗਾ ਏਰੀਆ, ਉਮਰ 4/12/1994, ਹਾਈਟ 5'9, ਪੜ੍ਹਾਈ ਗ੍ਰੈਜੂਏਸ਼ਨ ਤੇ ਰਾਧਾ ਸੁਆਮੀ ਫੈਮਿਲੀ ਹੈ, ਔਨ ਏ ਵਿਜ਼ਟਰ ਵੀਜ਼ਾ ਕੈਨੇਡਾ। ਇਹ ਹੈ ਜੀ ਰਿਸ਼ਤਾ 632 ਨੰਬਰ ਫਾਈਲ। ਅਗਲੇ ਹੈ ਜੀ ਰਿਸ਼ਤੇ ਨੋਟ ਕਰੋ, ਵਧੀਆ ਪਰਿਵਾਰਾਂ ਤੋਂ ਆ। ਰਿਸ਼ਤਾ ਹੈ ਜੀ 662 ਨੰਬਰ ਫਾਈਲ, ਰਿਸ਼ਤਾ ਪਟਿਆਲੇ ਤੋਂ ਆ ਜੀ। ਕਾਸਟ ਹੈ ਜੱਟ ਸਿੱਖ, ਗੋਤ ਹੈ ਦਿਓਲ, ਉਮਰ 6/10/1996, ਪੜ੍ਹਾਈ ਬੀਏ ਤੋਂ ਬਾਅਦ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਹੈ ਜੀ 3 ਸਾਲ ਦਾ। ਹਾਈਟ ਹੈ ਜੀ 5 ਫੁੱਟ 6 ਇੰਚ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਭਰਾ ਮੈਰਿਡ ਆ, ਫਾਦਰ ਖੇਤੀਬਾੜੀ, ਭਰਾ ਪ੍ਰਾਈਵੇਟ ਜੌਬ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ ਅਤੇ ਨਸ਼ਾ ਰਹਿਤ ਹੋਵੇ। ਜ਼ਮੀਨ ਲਾਜ਼ਮੀ ਹੈ 7 ਕਿੱਲੇ ਤੋਂ ਉੱਪਰ ਜੀ। ਅਗਲਾ ਰਿਸ਼ਤਾ ਆਇਆ 663, ਨਾਮ ਕੁੜੀ ਦਾ ਜੀ ਸੁਖਪ੍ਰੀਤ ਕੌਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹੈ, ਜੱਟ ਸਿੱਖ ਹੈ ਜੀ। ਕੁੜੀ ਦਾ ਰਿਸ਼ਤਾ, ਕੁੜੀ ਯੂਕੇ ਦੀ ਪੀਆਰ ਆ, ਗੋਤ ਆ ਗਿੱਲ, ਉਮਰ 8/10/1998, ਹਾਈਟ ਹੈ ਜੀ 5 ਫੁੱਟ 6 ਇੰਚ, ਪੜ੍ਹਾਈ ਬੀਐਸਸੀ ਨਾਨ ਮੈਡੀਕਲ ਨਾਲ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਯੂਕੇ ਦਾ, ਉਹ ਵੀ ਪੀਆਰ ਆ। ਰਿਸ਼ਤਾ ਚਾਹੀਦਾ ਜੀ ਮੁੰਡਾ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਯਾਨੀ ਕਿ ਨਿਊਜ਼ੀਲੈਂਡ, ਆਸਟ੍ਰੇਲੀਆ, USA, Canada, ਤੇ ਜ਼ਮੀਨ 5 ਤੋਂ 10 ਕਿੱਲੇ ਤੱਕ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ। ਕੰਮ ਕੁੜੀ ਯੂਕੇ 'ਚ ਹਸਪੀਟਲ 'ਚ ਰਜਿਸਟਰ ਨਰਸ ਹੈ ਪਿਛਲੇ 2 ਸਾਲ ਤੋਂ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੀ ਹੋਵੇ। ਅਗਲਾ ਰਿਸ਼ਤਾ ਆਇਆ 664, ਜ਼ਿਲ੍ਹਾ ਜਲੰਧਰ, ਨਾਮ ਕੌਰ, ਕਾਸਟ ਹੈ ਖੱਤਰੀ ਸਿੱਖ, ਡੇਟ ਆਫ ਬਰਥ 7/12/1996, ਹਾਈਟ 5'4, ਪੜ੍ਹਾਈ ਪਲੱਸ 2 ਪਾਸ, ਨਾਲ ਪਾਰਲਰ ਦਾ ਕੋਰਸ 4 ਸਾਲ ਦਾ। ਵਧੀਆ ਆਪਣੀ ਸ਼ਾਪ ਪਾਈ ਆ ਮੇਨ ਰੋਡ ਤੇ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ ਜੀ। ਰਿਸ਼ਤਾ ਮੁੰਡੇ ਦਾ ਕੋਈ ਆਪਣਾ ਕਾਰੋਬਾਰ ਹੋਵੇ ਜਾਂ ਫਿਰ ਚੰਗੀ ਨੌਕਰੀ, ਕੁੜੀ ਸੋਹਣੀ ਸੁਨੱਖੀ ਆ। ਅਗਲੇ ਰਿਸ਼ਤਾ ਆਇਆ 665, ਜ਼ਿਲ੍ਹਾ ਮਾਨਸਾ ਤੋਂ ਹੈ ਜੀ, ਏਰੀਆ ਬੁਢਲਾਡਾ, ਕਾਸਟ ਹੈ ਰਾਮਗੜ੍ਹੀਆ, ਗੋਤ ਆ ਰਾਏ, ਉਮਰ 7/2/1999, ਹਾਈਟ 5'5, ਪੜ੍ਹਾਈ ਕੁੜੀ ਨੇ ਕਰੀ ਹੈ ਜੀਐਨਐਮ ਨਰਸਿੰਗ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ, ਇੱਕ ਭਰਾ ਹੈ। ਫਾਦਰ ਦਾ ਲੱਕੜ ਦਾ ਆਰਾ ਹੈ ਬੁਢਲਾਡਾ ਸ਼ਹਿਰ 'ਚ, ਇੱਕ ਬੈਂਕ 'ਚ ਭਰਾ ਪ੍ਰਾਈਵੇਟ ਜੌਬ ਕਰਦਾ। ਰਿਸ਼ਤਾ ਮੁੰਡਾ ਕਿਸੇ ਵੀ ਕੰਟਰੀ ਦਾ ਜਾਂ ਤਾਂ ਪੀਆਰ ਹੋਵੇ ਜਾਂ ਫਿਰ ਸਰਕਾਰੀ ਵਧੀਆ ਜੌਬ ਕਰਦਾ ਹੋਵੇ। ਕੁੜੀ ਸੋਹਣੀ ਸੁਨੱਖੀ ਹੈ, ਕੰਮ ਹੁਣ ਘਰੇ ਫ੍ਰੀ ਹੈ, ਘਰ ਦਾ ਹੀ ਕਰਦੀ ਹੈ। ਕੁੜੀ ਲਈ ਵਧੀਆ ਨਸ਼ੇ ਪੱਤੇ ਤੋਂ ਮੁੰਡੇ ਦਾ ਰਿਸ਼ਤਾ ਦੇਖ ਰਹੇ ਨੇ ਪਰਿਵਾਰ ਵਾਲੇ। ਮੁੰਡਾ ਮੋਨਾ ਹੋਵੇ ਪਹਿਲ ਪਹਿਲ ਹੈ ਜੀ। ਅਗਲਾ ਰਿਸ਼ਤਾ ਹੈ 666 ਨੰਬਰ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ। ਅਰੋੜਾ ਕਾਸਟ ਤੋਂ divorce ਕੁੜੀ ਦਾ ਰਿਸ਼ਤਾ ਬਿਨਾਂ ਬੱਚੇ ਤੋਂ। ਡੇਟ ਆਫ ਬਰਥ 25/8/1995, ਹਾਈਟ 5'5, ਪੜ੍ਹਾਈ ਗ੍ਰੈਜੂਏਸ਼ਨ ਪਾਸ ਓਨਲੀ, ਕੰਮ ਸਿਲਾਈ ਦਾ ਵਧੀਆ, ਨਾਲ ਕੱਪੜਿਆਂ ਦੀ ਸ਼ਾਪ ਆ ਆਪਣੀ। ਕੁੜੀ ਦੇ ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਫਾਦਰ ਦਾ ਕੱਪੜਿਆਂ ਦਾ ਬਿਜ਼ਨਸ ਹੈ। ਸ਼ਹਿਰ 'ਚ ਰਿਸ਼ਤਾ ਇਹ ਰਿਸ਼ਤਾ ਕੁੜੀ ਦਾ ਸ਼ਹਿਰ ਤੋਂ ਹੈ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। divorce ਸਿਰਫ 2.5 ਮਹੀਨੇ ਬਾਅਦ ਹੋ ਗਿਆ ਸੀ। ਮੁੰਡਾ ਨਸ਼ੇ ਪੱਤੇ ਕਰਦਾ ਸੀ ਜੀ ਤੇ ਹੁਣ ਰਿਸ਼ਤਾ ਕਰਨਾ ਜੀ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ, ਨੋ ਡਰਿੰਕ ਤੇ ਨੋ ਸਮੋਕਿੰਗ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਕਾਸਟ ਅਰੋੜਾ ਸਿੱਖ, ਸੈਣੀ ਸਿੱਖ, ਕੰਬੋਜ ਸਿੱਖ, ਮਹਾਜਨ ਪਰਿਵਾਰ ਜਾਂ ਫਿਰ ਬਾਣੀਆ ਪਰਿਵਾਰ, ਪਰਿਵਾਰ ਮਿਲਵਰਤਨ ਵਾਲਾ ਹੋਵੇ ਜੀ। ਇੱਕ ਜ਼ਰੂਰੀ ਬੇਨਤੀ ਹੈ ਜੀ, ਅਸੀਂ ਆਪਣੇ ਚੈਨਲ ਤੇ ਕੁੜੀਆਂ ਦੇ ਰਿਸ਼ਤੇ ਦੀ ਐਡ ਫ੍ਰੀ ਲਗਾਉਂਦੇ ਹਾਂ। ਤੁਸੀਂ ਵੀ ਆਪਣੇ ਲੜਕੀਆਂ ਦੇ ਰਿਸ਼ਤੇ ਦੀ ਐਡ ਫ੍ਰੀ ਵਿੱਚ ਲਗਵਾ ਸਕਦੇ ਹੋ ਅਤੇ ਆਪਣੇ ਲਈ ਇੱਕ ਚੰਗਾ ਜੀਵਨ ਸਾਥੀ ਲੱਭ ਸਕਦੇ ਹੋ ਐਡ ਦੇ ਮਾਧਿਅਮ ਰਾਹੀਂ। ਐਡ ਲਗਵਾਉਣ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਜਾਂ ਫਿਰ WhatsApp ਰਾਹੀਂ ਰਿਸ਼ਤੇ ਲਈ ਬਾਇਓਡਾਟਾ ਸੈਂਡ ਕਰ ਸਕਦੇ ਹੋ। ਫੋਟੋ ਤੇ ਪ੍ਰਾਈਵੇਸੀ ਰੱਖੀ ਜਾਵੇਗੀ ਜਦ ਤੱਕ ਤੁਹਾਡਾ ਕਿਸੇ ਵੀ ਪਰਿਵਾਰ ਨਾਲ ਰਿਸ਼ਤਾ ਮੈਚ ਨਹੀਂ ਹੁੰਦਾ। ਧੰਨਵਾਦ ਜੀ। ਨਾਲ ਜੀ ਚੈਨਲ ਨੂੰ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।